ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਘਰ ਬੈਠੇ ਸਾਡੇ ਲੋਕ ਗੀਤ ਬੋਲੀਆਂ ਦਾ ਆਨੰਦ ਮਾਣ ਰਹੇ ਹੋਵੋਗੇ। ਅੱਜ ਖੂਬਸੂਰਤ ਜਿਹਾ ਰਿਸ਼ਤਾ ਮਾਹੀ ਦਾ ਤੇ ਇਸ ਦੀਆਂ ਖੂਬਸੂਰਤ ਜਿਹੀਆਂ ਬਿਲਕੁਲ ਨਵੀਆਂ ਬੋਲੀਆਂ, ਛੋਟੀਆਂ ਬੋਲੀਆਂ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਾਂਗੀ। ਆਸ ਕਰਦੀ ਹਾਂ ਕਿ ਤੁਸੀਂ ਸਿੱਖੋਗੇ ਤੇ ਗਿੱਧਿਆਂ 'ਚ ਬੋਲੀਆਂ ਪਾ ਕੇ ਖੂਬ ਰੌਣਕਾਂ ਲਾਓਗੇ। ਤੇ ਪੇਸ਼ ਨੇ ਮਾਹੀ ਦੇ ਰਿਸ਼ਤੇ ਨਾਲ ਸੰਬੰਧਿਤ ਲੋਕ ਬੋਲੀਆਂ। ਮਾਹੀ ਨੇ ਮੈਂ ਲਾਡਲੀ ਰੱਖੀ, ਸੁੱਤੀ ਪਈ ਨੂੰ ਉਠਾ ਕੇ ਦੁੱਧ ਪਿਆਵੇ। ਮਾਹੀ ਨੇ ਵੇ ਮੈਂ ਲਾਡਲੀ ਰੱਖੀ, ਸੁੱਤੀ ਪਈ ਨੂੰ ਉਠਾ ਕੇ ਦੁੱਧ ਪਿਆਵੇ। ਮਾਹੀ ਮੇਰਾ ਰੱਬ ਵਰਗਾ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ। ਮਾਹੀ ਮੇਰਾ ਰੱਬ ਵਰਗਾ, ਸੁੱਤੀ ਪਈ ਨੂੰ ਪੱਖੀ ਦੀ ਝੱਲ ਮਾਰੇ। ਮਾਹੀ ਮੇਰਾ ਰੱਬ ਵਰਗਾ। ਤੂੰ ਕਾਹਦਾ ਪਟਵਾਰੀ ਵੇ ਮੁੰਡਾ ਮੇਰਾ ਰੋਵੇ ਅੰਬ ਨੂੰ। ਮੈਂ ਕਿਹਾ ਤੂੰ ਕਾਹਦਾ ਪਟਵਾਰੀ ਵੇ ਮੁੰਡਾ ਮੇਰਾ ਰੋਵੇ ਅੰਬ ਨੂੰ। ਮੈਂ ਕਿਹਾ ਤੂੰ ਕਾਹਦਾ ਪਟਵਾਰੀ ਵੇ ਮੁੰਡਾ ਮੇਰਾ ਰੋਵੇ ਅੰਬ ਨੂੰ। ਮੇਰਾ ਪੱਟ ਦਾ ਲੱਛਾ ਪਟਵਾਰੀ, ਧੁੱਪ 'ਚ ਜ਼ਮੀਨ ਮੀਨਦਾ। ਮੇਰਾ ਪੱਟ ਦਾ ਲੱਛਾ ਪਟਵਾਰੀ, ਧੁੱਪ 'ਚ ਜ਼ਮੀਨ ਮੀਨਦਾ। ਮੇਰਾ ਪੱਟ ਦਾ ਲੱਛਾ ਪਟਵਾਰੀ, ਧੁੱਪ 'ਚ ਜ਼ਮੀਨ ਮੀਨਦਾ। ਤੂੰ ਬਹਿ ਜਾ ਕਿੱਕਰਾਂ ਦੀ ਛਾਵੇਂ, ਤੇਰੀ ਥਾਂ ਤੇ ਮੈਂ ਮੀਨ ਦਿਆਂ। ਵੇ ਤੂੰ ਬਹਿ ਜਾ ਕਿੱਕਰਾਂ ਦੀ ਛਾਵੇਂ, ਤੇਰੇ ਥਾਂ ਤੇ ਮੈਂ ਮੀਨ ਦਿਆਂ। ਵੇ ਤੂੰ ਬਹਿ ਜਾ ਕਿੱਕਰਾਂ ਦੀ ਛਾਵੇਂ, ਤੇਰੀ ਥਾਂ ਤੇ ਮੈਂ ਮੀਨ ਦਿਆਂ। ਕਿਹੜੇ ਪਿੰਡ ਦਾ ਬਣਿਆ ਪਟਵਾਰੀ, ਕਾਗਜ਼ਾਂ ਦੀ ਬੰਨੀ ਗੱਠੜੀ। ਕਿਹੜੇ ਪਿੰਡ ਦਾ ਬਣਿਆ ਪਟਵਾਰੀ, ਕਾਗਜ਼ਾਂ ਦੀ ਬੰਨੀ ਗੱਠੜੀ। ਕਿਹੜੇ ਪਿੰਡ ਦਾ ਬਣਿਆ ਪਟਵਾਰੀ, ਕਾਗਜ਼ਾਂ ਦੀ ਬੰਨੀ ਗੱਠੜੀ। ਮੇਰਾ ਮਾਹੀ ਤਾਂ ਹੈ ਨੌਕਰ ਸਰਕਾਰੀ, ਛੁੱਟੀ ਆਉਂਦਾ ਲਿਆਉਂਦਾ ਚੂੜੀਆਂ। ਮੇਰਾ ਮਾਹੀ ਤਾਂ ਹੈ ਨੌਕਰ ਸਰਕਾਰੀ, ਛੁੱਟੀ ਆਉਂਦਾ ਲਿਆਉਂਦਾ ਚੂੜੀਆਂ। ਮੇਰਾ ਮਾਹੀ ਤਾਂ ਹੈ ਨੌਕਰ ਸਰਕਾਰੀ, ਛੁੱਟੀ ਆਉਂਦਾ ਲਿਆਉਂਦਾ ਚੂੜੀਆਂ। ਅੱਡੀਆਂ ਕੂਚਦੀ ਮਰਗੀ ਬਾਂਕਾਂ ਨਾ ਬਣੀਆਂ। ਅੱਡੀਆਂ ਕੂਚਦੀ ਮਰਗੀ ਬਾਂਕਾਂ ਨਾ ਬਣੀਆਂ। ਅੱਡੀਆਂ ਕੂਚਦੀ ਮਰਗੀ ਬਾਂਕਾਂ ਨਾ ਬਣੀਆਂ। ਅੱਡੀਆਂ ਕੂਚਦੀ ਮਰਗੀ ਬਾਂਕਾਂ ਨਾ ਬਣੀਆਂ।
ਪਹਿਲਾਂ ਮਾਮਲੇ ਤੋਂ ਜਾਨ ਛੁਡਾਈਏ, ਬੰਦ ਫੇਰ ਬਣ ਜਾਣਗੇ। ਪਹਿਲਾਂ ਮਾਮਲੇ ਤੋਂ ਜਾਨ ਛੁਡਾਈਏ, ਬੰਦ ਫੇਰ ਬਣ ਜਾਣਗੇ। ਔਖੇ ਲੰਘਦੇ ਘਰਾਂ ਦੇ ਲਾਂਘੇ, ਛੱਡ ਦੇ ਤੂੰ ਵੈਲਦਾਰੀਆਂ। ਔਖੇ ਲੰਘਦੇ ਘਰਾਂ ਦੇ ਲਾਂਘੇ, ਛੱਡ ਦੇ ਤੂੰ ਵੈਲਦਾਰੀਆਂ। ਔਖੇ ਲੰਘਦੇ ਘਰਾਂ ਦੇ ਲਾਂਘੇ, ਛੱਡ ਦੇ ਤੂੰ ਵੈਲਦਾਰੀਆਂ। ਤੈਨੂੰ ਲੈ ਦੂੰ ਸਲੀਪਰ ਕਾਲੇ, ਭਾਵੇਂ ਮੇਰੀ ਮੱਝ ਵਿਕ ਜੇ। ਤੈਨੂੰ ਲੈ ਦੂੰਗਾ ਸਲੀਪਰ ਕਾਲੇ, ਭਾਵੇਂ ਮੇਰੀ ਮੱਝ ਵਿਕ ਜੇ। ਤੈਨੂੰ ਲੈ ਦੂੰਗਾ ਸਲੀਪਰ ਕਾਲੇ, ਭਾਵੇਂ ਮੇਰੀ ਮੱਝ ਵਿਕ ਜੇ। ਮੁੰਡਾ ਚੌਧਰੀ ਮੇਰਾ ਮਨ ਸ਼ੌਂਕੀ, ਕੌਣ ਰਲਾਵੇ ਸੰਨੀਆਂ। ਮੁੰਡਾ ਚੌਧਰੀ ਮੇਰਾ ਮਨ ਸ਼ੌਂਕੀ, ਕੌਣ ਰਲਾਵੇ ਸੰਨੀਆਂ। ਮੁੰਡਾ ਚੌਧਰੀ ਮੇਰਾ ਮਨ ਸ਼ੌਂਕੀ, ਕੌਣ ਰਲਾਵੇ ਸੰਨੀਆਂ। ਚੱਕ ਟੋਕਰਾ ਬੈਲਾਂ ਨੂੰ ਕੱਖ ਪਾ ਦੇ, ਸੂਫ ਦੇ ਪਜਾਮੇ ਵਾਲੀਏ। ਚੱਕ ਟੋਕਰਾ ਮੱਝਾਂ ਨੂੰ ਕੱਖ ਪਾ ਦੇ, ਸੂਫ ਦੇ ਪਜਾਮੇ ਵਾਲੀਏ। ਚੱਕ ਟੋਕਰਾ ਮੱਝਾਂ ਨੂੰ ਕੱਖ ਪਾ ਦੇ, ਸੂਫ ਦੇ ਪਜਾਮੇ ਵਾਲੀਏ। ਸਿੰਘਾ ਵੇ ਤੇਰੇ ਨਾਨਕੇ ਮੈਂ ਮੇਲਾ ਵੇਖਣ ਜਾਣਾ। ਸਿੰਘਾ ਵੇ ਤੇਰੇ ਨਾਨਕੇ ਮੈਂ ਮੇਲਾ ਵੇਖਣ ਜਾਣਾ। ਸਿੰਘਾ ਵੇ ਤੇਰੇ ਨਾਨਕੇ ਮੈਂ ਮੇਲਾ ਵੇਖਣ ਜਾਣਾ। ਮੂਹਰੇ ਲੱਗ ਜਾ ਸੰਦੂਰੀ ਸਾਫੇ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਮੂਹਰੇ ਲੱਗ ਵੇ ਸੰਦੂਰੀ ਸਾਫੇ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਮੂਹਰੇ ਲੱਗ ਜਾ ਸੰਦੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲ ਦੀ। ਗੱਡੀ ਜੋੜ ਕੇ ਲੈਣ ਨਾ ਆਇਆ ਛੁੱਟ ਮਕਲਾਵੇ ਤੋਂ। ਗੱਡੀ ਜੋੜ ਕੇ ਲੈਣ ਨਾ ਆਇਆ ਛੁੱਟ ਮਕਲਾਵੇ ਤੋਂ। ਗੱਡੀ ਜੋੜ ਕੇ ਲੈਣ ਨਾ ਆਇਆ ਛੁੱਟ ਮਕਲਾਵੇ ਤੋਂ।